ਮਾਨਵਤਾ ਦੀ ਸੇਵਾ ਨੂੰ ਸਮਰਪਿਤ ਸਰਵ ਧਰਮ ਸੰਗਮ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਨੇ ਸ਼ਾਹ ਸਤਨਾਮ ਸ਼ਾਹ ਮਸਤਾਨ ਜੀ ਧਾਮ ਅਤੇ ਮਾਨਵਤਾ ਭਲਾਈ ਕੇਂਦਰ ਡੇਰਾ ਸੱਚਾ ਸੌਦਾ ਸਿਰਸਾ ਸਮੇਤ ਦੇਸ਼ ਦੁਨੀਆ ਵਿੱਚ ਪਵਿੱਤਰ MSG ਗੁਰਮੰਤਰ ਦਿਹਾੜੇ ਦਾ ਭੰਡਾਰਾ ਬੜੇ ਹੀ ਧੂਮਧਾਮ ਨਾਲ ਅਤੇ ਹਰਸ਼ੋ ਉਲਾਸ ਦੇ ਨਾਲ ਮਨਾਇਆ। ਪਵਿੱਤਰ ਭੰਡਾਰੇ ਦੀ ਨਾਮ ਚਰਚਾ ਸਤਸੰਗ ਪ੍ਰੋਗਰਾਮ ਵਿੱਚ ਫਸਲੀ ਸੀਜ਼ਨ ਅਤੇ Holi ਤਿਉਹਾਰ ਹੋਣ ਦੇ ਬਾਵਜੂਦ ਭਾਰੀ ਤਾਦਾਦ ਵਿੱਚ ਸਾਧ ਸੰਗਤ ਨੇ ਭਾਗ ਲਿਆ ਅਤੇ ਪਵਿੱਤਰ ਦਿਹਾੜੇ ਦੀਆਂ ਖੁਸ਼ੀਆਂ ਮਨਾਈਆਂ। ਪਵਿੱਤਰ MSG ਗੁਰਮੰਤਰ ਦਿਹਾੜੇ ਭੰਡਾਰੇ ਦੀ ਸ਼ੁਰੂਆਤ ਪਵਿੱਤਰ ਇਲਾਹੀ ਨਾਰਾ ਲਗਾ ਕੇ ਕੀਤੀ ਗਈ। ਇਸ ਦੇ ਨਾਲ ਹੀ ਕਵਿਰਾਜਾਂ ਨੇ ਸੁੰਦਰ ਭਜਨ ਬਾਣੀ ਦੇ ਨਾਲ ਗੁਰੂ ਮਹਿਮਾ ਦਾ ਗੁਣਗਾਨ ਕਰਦਿਆਂ ਹੋਇਆਂ ਮਨੁੱਖੀ ਜਨਮ ਵਿੱਚ RAM ਨਾਮ ਦਾ ਜਾਪ ਕਰਨ ਦੇ ਲਈ ਪ੍ਰੇਰਿਤ ਕੀਤਾ। ਬਾਅਦ ਵਿੱਚ ਸਤਸੰਗ ਪੰਡਾਲ ਵਿੱਚ ਲਗਾਈ ਗਈ ਵੱਡੀ LED ਸਕਰੀਨਾਂ ਦੇ ਜ਼ਰੀਏ ਪੂਜਨੀ ਗੁਰੂ ਸੰਤ ਡਾਕਟਰ gurmeet ram rahim ਸਿੰਘ ਜੀ ਇੰਸਾਂ ਨੇ ਉਪਸਥਿਤ ਸਾਧ ਸੰਗਤ ਨੂੰ ਆਪਣੇ ਅਨਮੋਲ ਵਚਨਾਂ ਦੇ ਨਾਲ ਲਾਭਾਨਵਿਤ ਕੀਤਾ। ਇਸ ਤੋਂ ਪਹਿਲਾਂ ਸਮਸਤ ਸਾਧ ਸੰਗਤ ਨੇ ਇਲਾਹੀ ਨਾਰਾ ਲਗਾ ਕੇ ਪੂਜਨੀ ਗੁਰੂ ਜੀ ਨੂੰ ਪਵਿੱਤਰ MSG Gurumantar ਭੰਡਾਰੇ ਦੀ ਵਧਾਈ ਦਿੱਤੀ। ਨਾਮ ਚਰਚਾ ਸਤਸੰਗ ਪ੍ਰੋਗਰਾਮ ਦੇ ਦਰਮਿਆਨ ਡੇਰਾ ਸੱਚਾ ਸੌਦਾ ਦੁਆਰਾ ਕੀਤੇ ਜਾ ਰਹੇ 162 ਮਾਨਵਤਾ ਭਲਾਈ ਕਾਰਜਾਂ ਨੂੰ ਗਤੀ ਦਿੰਦਿਆਂ ਹੋਇਆਂ ਫੂਡ ਬੈਂਕ ਮੁਹਿੰਮ ਦੇ ਤਹਿਤ 51 ਲੋੜਵੰਦਾਂ ਨੂੰ ਮਹੀਨੇ ਦਾ ਰਾਸ਼ਨ ਅਤੇ ਗਰਮੀ ਦੇ ਮੌਸਮ ਦੇ ਮੱਦੇਨਜ਼ਰ ਪੰਛੀ ਉਧਾਰ ਮੁਹਿੰਮ ਦੇ ਤਹਿਤ ਪੰਛੀਆਂ ਦੇ ਲਈ ਦਾਣਾ ਪਾਣੀ ਰੱਖਣ ਦੇ ਲਈ 151 ਕਸੋਰੇ ਵੀ ਵਿਤਰਿਤ ਕੀਤੇ ਗਏ। ਦੱਸ ਦਈਏ ਕਿ ਪੂਜਨਿਕ ਪਰਮਪਿਤਾ Shah Satnam Ji ਮਹਾਰਾਜ ਨੇ 25 ਮਾਰਚ 1973 ਨੂੰ ਪੂਜਨਿਕ ਗੁਰੂ ਸੰਤ ਡਾਕਟਰ gurmeet ram rahim ਸਿੰਘ ਜੀ ਇੰਸਾਂ ਨੂੰ ਗੁਰਮੰਤਰ ਨਾਮਦਾਨ ਦੀ ਅਨਮੋਲ ਦਾਤ ਬਖਸ਼ੀ ਸੀ। ਇਸ ਤੋਂ ਇਲਾਵਾ ਮਾਰਚ ਮਹੀਨੇ ਵਿੱਚ ਹੀ ਡੇਰਾ ਸੱਚਾ ਸੌਦਾ ਦੇ ਸੰਸਥਾਪਕ ਬੇਪਰਵਾਹ ਸਾਈਂ Shah Mastana Ji ਮਹਾਰਾਜ ਅਤੇ ਦੂਸਰੀ ਪਾਤਸ਼ਾਹੀ ਪਰਮਪਿਤਾ Shah Satnam Ji ਮਹਾਰਾਜ ਨੇ ਗੁਰਮੰਤਰ ਦੀ ਦਾਤ ਪ੍ਰਾਪਤ ਕੀਤੀ ਸੀ। ਇਸ ਲਈ ਮਾਰਚ ਦੇ ਪਵਿੱਤਰ ਮਹੀਨੇ ਨੂੰ ਡੇਰਾ ਸੱਚਾ ਸੌਦਾ ਦੀ ਸਮੁੱਚੀ ਸਾਧ ਸੰਗਤ MSG Gurumantar Bhandara ਮਹੀਨਾ ਅਤੇ 25 ਮਾਰਚ ਨੂੰ MSG ਗੁਰਮੰਤਰ ਦਿਹਾੜਾ ਦੇ ਰੂਪ ਵਿੱਚ ਭੰਡਾਰੇ ਨੂੰ ਮਨਾਉਂਦੀ ਹੈ। ਇਸ ਦਿਨ ਸਾਧ ਸੰਗਤ ਦੇਸ਼ ਦੁਨੀਆ ਵਿੱਚ 162 ਮਾਨਵਤਾ ਭਲਾਈ ਦੇ ਕਾਰਜ ਕਰਕੇ ਇਸ ਪਵਿੱਤਰ ਦਿਨ ਨੂੰ ਹਮੇਸ਼ਾ ਦੇ ਲਈ ਯਾਦਗਾਰ ਬਣਾਉਂਦੀ ਹੈ।
ਇਸ ਦੇ ਨਾਲ ਹੀ ਪਵਿੱਤਰ MSG Gurumantar ਭੰਡਾਰੇ ਦਰਮਿਆਨ dera sacha sauda ਦੁਆਰਾ ਨਸ਼ਾ ਮੁਕਤ ਸਮਾਜ ਨੂੰ ਲੈ ਕੇ ਚਲਾਈ ਜਾ ਰਹੀ ਡੈਪਥ ਮੁਹਿੰਮ ਦੇ ਸੰਬੰਧੀ ਡਾਕੂਮੈਂਟਰੀ ਵੀ ਦਿਖਾਈ ਗਈ। ਡਾਕੂਮੈਂਟਰੀ ਵਿੱਚ ਦਿਖਾਇਆ ਗਿਆ ਕਿ ਕਿਸ ਪ੍ਰਕਾਰ ਨਸ਼ਾ ਕਰਨ ਵਾਲੇ ਲੋਕ ਮਾਤਰ ਗੁਰਮੰਤਰ ਦਾ ਜਾਪ ਕਰਨ ਤੋਂ ਵੱਡੇ ਤੋਂ ਵੱਡਾ ਨਸ਼ਾ ਛੱਡ ਰਹੇ ਹਨ। ਇਸ ਮੌਕੇ ਤੇ ਪੂਜਨੀ ਗੁਰੂ ਜੀ ਦੁਆਰਾ ਲੋਕਾਂ ਨੂੰ ਨਸ਼ਾ ਛੱਡਣ ਦੇ ਲਈ ਪ੍ਰੇਰਿਤ ਕਰਨ ਦੇ ਹੇਤੂ ਗਾਇਆ ਗਿਆ ਭਜਨ ਜਾਗੋ ਦੁਨੀਆ ਦੇ ਲੋਕੋ ਅਤੇ ਆਸ਼ੀਰਵਾਦ ਮਾਵਾਂ ਦੇ ਵੀ ਸੁਣਾਇਆ ਗਿਆ, ਜਿਸ ਤੇ ਸਾਧ ਸੰਗਤ ਨੇ ਜੰਮ ਕੇ ਨੱਚ ਗਾ ਕੇ ਖੁਸ਼ੀਆਂ ਮਨਾਈਆਂ।